ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਸਿੱਧੂ ਡੇਅਰੀ ਫਾਰਮ ਤੇ ਬਾਈ ਨਿਰਮਲ ਸਿੰਘ ਦੇ ਘਰੋਂ ਅੱਜ ਇਹ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਤਿੰਨ ਵਹਿੜਾਂ ਦਿਖਾਉਣੀਆਂ ਦੋਸਤੋ, ਇਹਦੇ 'ਚ ਛੋਟੀ ਜਿਹੀ ਇਹ ਵੀਡੀਓ ਹੋਊਗੀ। ਤਿੰਨੇ ਵਹਿੜਾਂ ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਦੇਖ ਲਓ। ਬਾਕੀ ਇੱਕ ਵਹਿੜ ਦੇ ਉੱਤੇ ਬਾਈ ਨੇ ਫੁਲਕਾਰੀ ਟਾਈਪ ਜਿਹੜਾ ਉਹ ਉੱਤੇ ਉਹਦੇ ਇੱਕ ਝੁੱਲ ਜਿਹੜਾ ਉਹ ਪਾਇਆ ਹੋਇਆ। ਸਮਝ ਹੀ ਗਏ ਹੋਵੋਗੇ ਇਹ ਕਿਉਂ ਪਾਇਆ। ਬਾਕੀ ਆਪਾਂ ਬਾਈ ਤੋਂ ਜਾਣਕਾਰੀ ਇਹਦੇ ਬਾਰੇ ਲੈ ਲਾਂਗੇ। ਨਾਲ ਇੱਕ ਹੋਰ ਵਹਿੜ ਖੜੀ ਹੈ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਇਹ ਤਿੰਨੇ ਵਹਿੜਾਂ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੀਆਂ, ਇਹਨਾਂ ਬਾਰੇ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਪਹਿਲੇ ਨੰਬਰ ਤੇ ਵਹਿੜ ਜਿਹੜੀ ਨਾਲ ਖੜੇ ਆ, ਇਹ ਸਪੈਸ਼ਲ ਹੈ ਬਰੀਡ ਵਾਈਜ਼ ਜਾਂ ਕਿਵੇਂ ਇਹਦੇ ਉੱਤੇ ਆਪਾਂ ਇਹਨੂੰ ਵੱਖਰਾ ਸ਼ਿੰਗਾਰਿਆ ਹੋਇਆ?
ਹਾਂਜੀ, ਇਹ ਤਿੰਨੇ ਬਾਈ ਆਪਣਾ ਫਾਰਮ ਚੋਂ ਲਈਆਂ ਸੀ ਬਾਈ ਤੋਂ ਵੱਛੀਆਂ ਜੀ।
ਠੀਕ ਹੈ।
ਤੇ ਇਹਨਾਂ ਚੋਂ ਇਹ ਤਿੰਨੇ ਮੇਲਾ ਕਪਾਰ ਦਾ ਮੇਲਾ ਹੋਇਆ ਸੀਗਾ ਰਾਜਸਥਾਨ ਆਪਣੇ,
ਜਿਹੜਾ ਪਹਿਲਾ ਮੇਲਾ ਹੋਇਆ ਹੁਣ ਦੋ, ਤਿੰਨ ਤੇ ਚਾਰ ਮਾਰਚ ਦਾ ਸੀ ਸ਼ਾਇਦ।
ਹਾਂਜੀ ਹਾਂਜੀ, ਪਹਿਲਾ ਮੇਲਾ ਗੰਗਾ ਨਗਰ, ਹਾਂਜੀ ਹਾਂਜੀ। ਉਹਨਾਂ ਨੇ ਆਪਾਂ ਨੂੰ ਦੋ ਤਿੰਨ ਵਾਰੀ ਫਿਰ ਮੈਸੇਜ ਲਾਇਆ ਸੀਗਾ ਵੀ ਤੁਸੀਂ ਆਓ ਜੀ।
ਅੱਛਾ,
ਤੇ ਆਪਣੇ ਪੰਜਾਬ ਚੋਂ ਮਤਲਬ ਪੰਜਾਹ ਪਚਵੰਜਾ ਵਹਿੜਾਂ ਗਈਆਂ ਸੀਗੀਆਂ ਜੀ।
ਠੀਕ ਹੈ,
ਤੇ ਜਿਨ੍ਹਾਂ ਚੋਂ ਦਸ ਨਾਮ ਸੀਗੇ ਯਾਨੀ ਕਿ ਰੱਖੇ ਹੋਏ, ਜਿਹਨਾਂ ਤੋਂ ਪੰਜ ਰਾਸ਼ੀ ਨਾਮ ਸੀਗੇ ਜੀ ਤੇ ਪੰਜ ਉਹ ਸੀਗੇ ਜੀ ਕਨਸਟੀਟਿਊਸ਼ਨ ਨਾਮ ਸੀਗੇ।
ਠੀਕ ਹੈ, ਠੀਕ।
ਹਾਂਜੀ ਹਾਂਜੀ। ਇਹ ਆਪਣੀ ਵੈੜ ਤੁਸੀਂ ਚੌਥੇ ਨੰਬਰ ਤੇ ਆਈ ਹੈ ਜੀ।
ਖੀਰੀਆਂ ਚ ਪਾਈ ਸੀ?
ਖੀਰੀਆਂ, ਤਿੰਨੋਂ ਖੀਰੀਆਂ ਜੀ ਇਹ।
ਤਿੰਨੇ ਖੀਰੀਆਂ।
ਹਾਂਜੀ ਹਾਂਜੀ। ਉਹ ਅੱਠਵਾਂ ਨੰਬਰ ਸੀਗਾ ਜੀ।
ਹੂੰ,
ਇਹ ਲਾਸਟ ਰਾਉਂਡ ਚ ਬਾਹਰ ਕੱਢਤੀ ਸੀ ਉਹਨਾਂ ਨੇ ਡਾਕਟਰਾਂ ਨੇ।
ਠੀਕ ਹੈ, ਬਾਹਰ ਨਿਕਲ ਆਈ ਸੀ।
ਚੌਦਾਂ ਬੱਚੀਆਂ ਚ ਪਚਾਸੀ ਛਿਆਸੀ ਵੱਛੀਆਂ ਸੀਗੀਆਂ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਜਿਹੜੀ ਸੈਂਟਰ 'ਚ ਹੈ, ਇਹਦਾ ਚੌਥਾ ਨੰਬਰ ਸੀਗਾ ਉੱਥੇ। ਦਿਖਾਇਓ ਸਰਟੀਫਿਕੇਟ ਜਿਹੜਾ ਤੁਹਾਡੇ ਕੋਲ ਹੈ।
ਹਾਂਜੀ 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 ਹਾਂਜੀ। ਹਲੋ ਜੀ।
ਸੋ ਦੋਸਤੋ, ਜਿਹੜਾ ਹੁਣੇ ਹੀ ਮੇਲਾ ਹੋ ਕੇ ਹਟਿਆ, ਗੰਗਾ ਨਗਰ ਦੇ ਵਿੱਚ ਹੋਇਆ ਸੀਗਾ, ਚੌਥੀ ਪੋਜੀਸ਼ਨ ਹੈ, ਖੀਰੀ ਕੈਟਾਗਰੀ ਹੈ, ਟੈਗ ਨੰਬਰ ਉੱਤੇ ਲਿਖਿਆ ਦੋ, ਤਿੰਨ ਤੇ ਚਾਰ ਮਾਰਚ ਦਾ ਉਹ ਮੇਲਾ ਸੀਗਾ।
ਇੱਕ ਐਗਰੀਕਲਚਰ ਫਾਰਮਰ ਆ ਜੀ ਆਪਣਾ, ਇੱਕ YouTube channel ਬਣਿਆ ਹੋਇਆ ਬਾਈ ਉਧਰ ਹਿੰਦੀ ਚ, ਉਹ ਤੇ ਇਹਨਾਂ ਦੀ ਚੈਨਲ ਤੇ ਵੀਡੀਓ ਵੀ ਹੈਗੀ ਹੈ, ਤੁਹਾਨੂੰ ਸੈਂਡ ਵੀ ਕੀਤੀ ਸ਼ਾਇਦ ਮੈਂ ਇੱਕ ਵਾਰ।
ਹੂੰ ਹੂੰ, ਠੀਕ ਠੀਕ ਹੈ। ਅੱਛਾ, ਇਹ ਇਹ ਹੁਣ ਵਹਿੜਾਂ ਆਪਾਂ ਵੇਚ ਦਿਆਂਗੇ, ਵਿਕਰੀ ਵਾਸਤੇ?
ਨਹੀਂ, ਇਹ ਸੇਲ ਨਹੀਂ ਕਰਨੀਆਂ ਜੀ, ਇਹ ਆਪਾਂ ਲਈਆਂ ਸੀ, ਆਪਣੇ ਫਾਰਮ ਬਣਾਇਆ ਜੀ ਚਾਚਾ ਜੀ ਔਰ ਬੇਟੇ ਨੇ ਮੇਰੇ ਨੇ, ਹਾਂ, ਮਲੋਟ ਦੇ ਲਾਗੇ ਪਿੰਡ ਆ ਜੀ।
ਠੀਕ ਹੈ। ਅੱਛਾ
ਇਹ ਤਿੰਨ ਉੱਥੇ ਜਾ ਰਹੀਆਂ, ਇਹ ਆਪਣੀ ਵੀਡੀਓ ਵਾਸਤੇ ਤੁਹਾਡੇ ਨਾਲ ਗੱਲ ਕਰਕੇ ਰੋਕੀਆਂ ਸੀ।
ਅੱਛਾ, ਤਾਂ ਹੀ ਰੋਕੀਆਂ ਸੀਗੀਆਂ।
ਹਾਂਜੀ ਹਾਂਜੀ। ਪਹਿਲਾਂ ਵੀ ਚਾਰ ਵਹਿੜਾਂ ਲੈ ਕੇ, ਉਹ ਹੈਗੀ ਵਿਗ ਸ਼ਾਟ ਦੀ ਜੀ, ਇਹ ਸਨੋਮੈਨ ਦੀ ਹੈ ਜੀ, ਇਹ ਸਟ੍ਰਾਈਕਰ ਦੀ ਵੱਛੀ ਹੈ ਜੀ।
ਹੂੰ, ਠੀਕ ਹੈ, ਠੀਕ ਹੈ,
ਤੇ ਮਦਰ ਰਿਕਾਰਡ ਉਹਨਾਂ ਨੇ ਬਵੰਜਾ ਕਿਲੋ ਤੇ ਸੰਤਾਲੀ ਕਿਲੋ ਕੇਜੀ ਦਾ ਰਿਕਾਰਡ ਸੀਗਾ ਜੀ ਮਦਰ ਦਾ ਜੀ।
ਠੀਕ ਹੈ।
ਹਾਂਜੀ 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 ਹਾਂਜੀ।
ਆਪਾਂ ਇਹ ਤੋਰ ਕੇ ਦਿਖਾਉਣੇ ਆ। ਆਹ ਸਰਟੀਫਿਕੇਟ ਤੁਸੀਂ ਰੱਖ ਦਿਓ। ਸੋ ਇਹ ਵੈੜ ਦੋਸਤੋ ਤੁਸੀਂ ਦੇਖਿਓ, ਚੌਥੀ ਪੋਜੀਸ਼ਨ ਇਹਨੇ ਹਾਸਲ ਕੀਤੀ ਹੈ। ਕੰਪੀਟੀਸ਼ਨ ਦੇ ਵਿੱਚੋਂ ਚੌਥੇ ਨੰਬਰ ਤੇ ਆਉਣਾ ਜੱਜਮੈਂਟ ਦੇ ਵਿੱਚੋਂ ਤਾਂ ਕਲੀਅਰ ਗੱਲ ਹੁੰਦੀ ਹੈ, ਬਰੀਡ ਵਾਈਜ਼ ਚੰਗਾ ਪਸ਼ੂ ਜਿਹੜਾ ਉੱਥੇ ਜਿੱਤਣਾ ਹੁੰਦਾ।
ਤੋਰਾਂਗੇ ਤਾਂ ਇਸੇ ਤਰ੍ਹਾਂ ਹੀ, ਪਰ ਇਹਦੀ ਬਿਊਟੀ ਦੇਖਿਓ ਤੁਸੀਂ, ਬਹੁਤ ਸੋਹਣੀ ਹੈ ਵੈੜ। ਸੋ ਦੋਸਤੋ, ਫੇਰ ਦੇਖੋ ਇਹਨੂੰ ਤੁਸੀਂ, ਇਹਦੀ ਬਰੀਡ ਕੁਆਲਿਟੀ ਨੂੰ। ਇਹ ਵਿਕਰੀ ਵਾਸਤੇ ਨਹੀਂ, ਕਿਉਂਕਿ ਬਾਈ ਦੇ ਚਾਚਾ ਜੀ ਦਾ ਬੇਟਾ ਇੱਕ ਫਾਰਮ ਚਲਾ ਰਿਹਾ ਆਪਣਾ ਤੇ ਉਸ ਫਾਰਮ ਦੇ ਵਿੱਚ ਇਹ ਚਲੀਆਂ ਜਾਣਗੀਆਂ ਤਿੰਨੇ ਵਹਿੜਾਂ। ਸ਼ੌਂਕੀਆ ਵੀਡੀਓ ਆ, ਕਿਉਂਕਿ ਮੇਲਾ ਬਾਈ ਜਿੱਤ ਕੇ ਆਇਆ ਤੇ ਉਹ ਤੁਹਾਨੂੰ ਪਸ਼ੂ ਜਿਹੜੇ ਅਸੀਂ ਦਿਖਾਉਣੇ ਆ। ਸੋ ਇੱਕ ਹੋਰ ਵਹਿੜ ਦੇਖੋ, ਇਹ ਸਟ੍ਰਾਈਕਰ ਬੁੱਲ ਦੀ ਹੈ। ਇਹ ਤੋਂ ਪਹਿਲਾਂ ਜਿਹੜੀ ਤੋਰੀ ਸੀ ਉਹ ਸਨੋਮੈਨ ਦੀ ਸੀ। ਇਹ ਵੀ ਖੀਰੀ ਹੈ ਨਰਮਲ?
ਹਾਂਜੀ, ਖੀਰੀ।
ਸੋ ਖੀਰੀ ਵੱਛੀ ਦੱਸੋ, ਬਾ ਰਹਿਣ ਦੇ ਭਾਵੇਂ, ਆਪਾਂ ਤਾਂ ਵੈਸੇ ਦਿਖਾ ਰਹੇ।
ਕੋਈ ਗੱਲ
ਸੋ ਕਨਫਰਮ ਆ ਦੱਸੋ, ਠੀਕ ਹੈ, ਤੋਰ ਦੇ ਬਈ। ਸੋ ਫੇਰ ਵੈੜ ਦੇਖੋ ਦੋਸਤੋ, ਬਹੁਤ ਸੋਹਣੀ ਵੱਛੀ ਹੈ ਵੀ, ਬਹੁਤ ਸੋਹਣਾ ਇਹਦਾ ਢਾਂਚਾ ਹੈ। ਇਹ ਤਾਂ ਸ਼ੌਂਕੀਆ ਵੀਡੀਓ ਆ ਸਾਡੀ, ਜੇ ਕੋਈ ਭਰਾ ਇਹਨਾਂ ਵੈੜਾਂ ਨੂੰ ਪਸੰਦ ਕਰਦਾ ਵੀਡੀਓ ਲਾਸਟ ਤੱਕ ਦੇਖ ਲਿਓ, ਤੇ ਜੇ ਕੋਈ ਖਰੀਦਣ ਵਾਲੇ ਪੱਖ ਤੋਂ ਦੇਖ ਰਿਹਾ ਤਾਂ ਫਿਰ ਭਾਵੇਂ ਸਕਿਪ ਕਰ ਦਿਓ ਜੇ, ਕਿਉਂਕਿ ਸ਼ੁਰੂਆਤ 'ਚ ਹੀ ਦੱਸਦਾ ਸੀ ਵੀ ਵੈੜਾਂ ਇਹ ਵਿਕਰੀ ਵਾਸਤੇ ਨਹੀਂ ਹੈ। ਅਸੀਂ ਸ਼ੌਂਕ ਪੂਰਾ ਕਰਨਾ ਬਾਈ ਦਾ ਤੇ ਆਪ ਦਾ, ਤੁਹਾਨੂੰ ਚੰਗੀਆਂ ਵੈੜਾਂ ਜਿਹੜੀਆਂ ਸ਼ੌਂਕੀਆ ਦਿਖਾ ਰਹੇ ਹਾਂ। ਇੱਕ ਹੋਰ ਵੈੜ ਦੇਖੋ, ਇਹਦੀ ਪੋਜੀਸ਼ਨ ਮੇਰੇ ਖਿਆਲ ਚ ਅੱਠਵੀਂ ਸੀ ਬਾਈ ਇਹਦੀ।
ਇਹ ਅੱਠਵੀਂ ਪੋਜੀਸ਼ਨ ਹੈ ਜੀ ਇਹਦੀ।
ਠੀਕ ਹੈ, ਓਕੇ।
ਇਹਦਾ ਸਰਟੀਫਿਕੇਟ ਹੈਗਾ ਜੀ ਸਰ।
ਸੋ ਇਹ ਅੱਠਵੇਂ ਨੰਬਰ ਤੇ ਰਹੀ ਖੀਰੀਆਂ ਚੋਂ। ਦੰਦ ਤੁਹਾਨੂੰ ਵੈਸੇ ਦਿਖਾ ਦਿੰਨੇ ਇਹਦੇ ਵੀ, ਬਹੁਤ ਵੱਡੇ ਕੱਦ ਕਾਠ ਦੀ ਵੈੜ ਆ, ਖੀਰੀ ਕਨਫਰਮ ਆ। ਠੀਕ ਹੈ,
ਇਹ ਬਿਗ ਸ਼ਾਟ ਦੀ ਹੈ।
ਇਹ ਬਿਗ ਸ਼ਾਟ ਬੁੱਲ ਹੈ ਐਚ ਐਫ ਦੇ ਵਿੱਚ, ਉਹਦੀ ਵੱਛੀ ਹੈ। ਢਾਂਚਾ ਦੇਖੋ ਵੈੜ ਦਾ ਇਹਦਾ ਵੀ, ਸੋ ਬਹੁਤ ਸੋਹਣਾ ਸਟਰਕਚਰ ਦੋਸਤੋ, ਕੱਦ ਕਾਠ ਦੇਖ ਸਕਦੇ ਹੋ ਤੁਸੀਂ। ਸੋ ਫੇਰ ਸਟਰਕਚਰ ਦੇਖ ਲਓ, ਖੜਨੀ ਖੁੜਨੀ ਵੈੜ ਦੀ ਦੇਖੋ ਤੁਸੀਂ। ਲਿਆ ਬਾਈ ਨਿਰਮਲ, ਇਹ ਗੱਭਣ ਹੋ ਗਈ ਕਿ ਨਹੀਂ ਹਜੇ?
ਨਹੀਂ, ਗੱਭਣ ਨਹੀਂ ਹੋਈ, ਹੀਟ ਸੀ।
ਸੋ ਹਜੇ ਇਹਦੀ ਏ ਆਈ ਨਹੀਂ ਹੋਈ ਦੋਸਤੋ। ਇਹ ਬਾਈ ਜਿਹੜੇ ਫਾਰਮ 'ਚ ਜਿਹਦੇ ਕੋਲ ਜਾਣਗੇ ਉਹ ਆਪਦੇ ਹਿਸਾਬ ਨਾਲ ਇਹਦੀ ਏ ਆਈ ਕਰਵਾਓ।
ਹੁਣ ਕਰਾਵਾਂਗੇ ਜੀ। ਜਿੱਦਣੇ ਮੇਲੇ ਗਈ ਹੈ ਜੀ, ਉਦਣ ਹੀਟ ਸੀਗੀ।
ਠੀਕ ਹੈ, ਅੱਛਾ ਠੀਕ ਹੈ।
ਹਾਂਜੀ ਹਾਂਜੀ।
ਸੋ ਹੁਣ ਇਸ ਹੀਟ ਤੇ ਇਹਦੀ ਏ ਆਈ ਹੋ ਜਾਣੀ, ਬਾਡੀ weight ਇਹਦਾ ਪੂਰਾ ਹੈ। ਸੋ ਇਹ ਦੋਸਤੋ ਸ਼ੌਂਕੀਆ ਇੱਕ ਵੀਡੀਓ ਸੀ ਜਿਹਦੇ ਤੁਹਾਨੂੰ ਇਹ ਤਿੰਨ ਵੈੜਾਂ ਦਿਖਾਉਣੀਆਂ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।